ਭਵਾਨੀਗੜ੍ਹ ਦੇ ਨੇੜਲੇ ਪਿੰਡ ਬਾਲਦ ਖੁਰਦ ਵਿਖੇ ਪੰਜਾਹ ਸਾਲਾ ਪਿੱਪਲ ਦੇ ਦਰਖਤ ਨੂੰ ਪੁੱਟਣ ਦਾ ਹੋਇਆ ਵਿਰੋਧ ਸ਼ੁਰੂ। ਅੱਜ ਦਿਨ ਸਮਾਣਾ ਮੁੱਖ ਮਾਰਗ ਦੇ ਚੌੜਾ ਕਰਨ ਸਮੇਂ ਪਿੰਡ ਬਾਲਦ ਦੇ ਬੱਸ ਸਟੈਂਡ ਤੇ ਖੜ੍ਹੇ ਪੰਜਾਹ ਸਾਲਾ ਪਿੱਪਲ ਦੇ ਦਰਖਤ ਨੂੰ ਪੁੱਟਣ ਦੇ ਵਿਰੋਧ ਸ਼ੁਰੂ ਹੋ ਗਿਆ। ਸ਼ਨੀਵਾਰ ਨੂੰ ਦਰਖਤ ਨਾ ਪੁੱਟਣ ਦੀ ਮੰਗ ਕਰਦਿਆਂ ਪਿੰਡ ਵਾਸੀਆਂ ਨੇ ਮੁੱਖ ਸੜਕ ਤੇ ਜਾਮ ਕਰਕੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਆਗੂ ਗੁਰਦੇਵ ਸਿੰਘ ਆਲੋ ਅਰਖ, ਪਿੰਡ ਵਾਸੀ ਕਰਮਜੀਤ ਸਿੰਘ, ਹਰਦੀਪ ਸਿੰਘ ਸਮੇਤ ਉਨ੍ਹਾਂ ਆਖਿਆ ਕਿ ਇੱਕ ਪਾਸੇ ਸਰਕਾਰਾਂ ਵੱਲੋਂ ਪਲੀਤ ਹੋ ਰਹੇ ਵਾਤਾਵਰਨ ਨੂੰ ਬਚਾਉਣ ਲਈ ਆਮ ਲੋਕਾਂ ਤੋਂ ਵੱਧ ਤੋਂ ਵੱਧ ਪੌਦੇ ਲਗਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਸੜਕਾਂ ਨੂੰ ਚੌੜਾ ਕਰਨ ਤੋਂ ਹਜ਼ਾਰਾਂ ਦਰਖਤਾਂ ਨੂੰ ਬਲੀ ਦਿੱਤਾ ਜਾ ਰਿਹਾ ਹੈ। ਲੋਕਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਉਹਨਾਂ ਦੇ ਪਿੰਡ ਦੇ ਬੱਸ ਅੱਡੇ ਖੜ੍ਹੇ ਪੰਜਾਹ ਸਾਲਾਂ ਦੇ ਪੁਰਾਣੇ ਪਿੱਪਲ ਦੇ ਦਰਖਤ ਨੂੰ ਪੁੱਟਿਆ ਜਾ ਰਿਹਾ ਹੈ, ਲੇਕਿਨ ਇਸ ਦੀ ਵਿਰਾਸਤ ਨੂੰ ਪਿੱਪਲ ਦੇ ਰੁੱਖ ਨੂੰ ਕਿਸੇ ਵੀ ਕੀਮਤ 'ਤੇ ਪੁੱਟਣ ਨਹੀਂ ਦਿੱਤਾ ਜਾਵੇਗਾ। ਧੱਕੇਸ਼ਾਹੀ ਹੋਣ ਤੇ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਉਧਰ ਦੂਜੇ ਪਾਸੇ ਵਣ ਵਿਭਾਗ ਦੇ ਅਧਿਕਾਰੀਆਂ ਸੁਰਿੰਦਰਪਾਲ ਸਿੰਘ, ਸਿਮਰਨਜੀਤ ਕੌਰ ਅਤੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਵਿਭਾਗ ਨੂੰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਤੇ ਉਹਨਾਂ ਦੇ ਆਦੇਸ਼ ਮੁਤਾਬਕ ਹੀ ਕਾਰਵਾਈ ਕੀਤੀ ਜਾਵੇਗੀ।
ਇੱਥੋਂ ਦਰਖਤ ਨਹੀਂ ਪੱਟਣ ਦੇਵਾਂਗੇ। ਇੱਥੋਂ ਦਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਆ ਜੀ।
ਸੁਖਦੇਵ ਜੀ, ਅਹ ਤੁਸੀਂ ਇਸ ਪਿੰਡ ਦੇ ਵਸਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਸੁਖਦੇਵ ਸਿੰਘ, ਇਹ ਜਿਹੜਾ ਦਰਖਤ ਪੱਟਿਆ ਜਾ ਰਿਹਾ ਹੈ ਪਿੱਪਲ ਦਾ, ਪੰਜਾਹ ਪੰਜਾਹ ਸੱਠ ਸਾਲ ਪੁਰਾਣਾ ਦਰਖਤ ਹੈ, ਤੁਹਾਡੀਆਂ ਕੀ ਭਾਵਨਾਵਾਂ ਨੇ ਇਸ ਦਰਖਤ ਨਾਲ? ਕਿਉਂ ਨਹੀਂ ਤੁਸੀਂ ਪੱਟਣ ਦੇ ਰਹੇ? ਸ- ਜਿਹੜੀ ਸਰਕਾਰ ਆ ਉਹ ਕਹਿੰਦੀ ਅਸੀਂ ਸੜਕ ਚੌੜੀ ਕਰਨੀ ਹੈ।
ਗੱਲ ਕੱਲੇ ਇਸ ਦਰਖਤ ਦੀ ਨਹੀਂ, ਗੱਲ ਅਸਲ 'ਚ ਪੂਰੇ ਰੋਡ ਦੇ ਦਰਖਤਾਂ ਦੀ ਆ।
ਹੂੰ
ਅਸਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਗੱਲਾਂ ਤਾਂ ਵੱਡੇ ਵੱਡੇ ਦੇਸ਼ਾਂ ਦੀ ਕਰਦੇ ਹਾਂ ਤੇ ਸੋਚ ਸਾਡੀ ਇੰਨੀ ਗਿਰੀ ਹੋਈ ਆ। ਚਾਹੀਦਾ ਤਾਂ ਕੀ ਸੀ ਵੀ ਅਸੀਂ ਟ੍ਰੈਫਿਕ ਦੇ ਉੱਤੇ ਕੰਟਰੋਲ ਕਰਦੇ, ਅਸੀਂ ਆਪਣੀ ਪਾਪੂਲੇਸ਼ਨ ਦੇ ਉੱਤੇ ਕੰਟਰੋਲ ਕਰਦੇ, ਪਰ ਉਹਦਾ ਉਲਟ ਹੋ ਰਿਹਾ। ਕਮਰਸ਼ੀਅਲਾਈਜੇਸ਼ਨ ਦੇ ਤਰੀਕੇ ਵਿੱਚ ਪੈ ਕੇ ਅਸੀਂ ਬਿਨਾਂ ਕਿਸੇ ਟ੍ਰੈਫਿਕ ਦੇ, ਬਿਨਾਂ ਸਾਡੀ ਪਾਪੂਲੇਸ਼ਨ ਤੇ ਕੰਟਰੋਲ ਕਰੇ ਅਸੀਂ ਕਰ ਕੀ ਰਹੇ ਹਾਂ? ਇਹਨਾਂ ਸੜਕਾਂ ਨੂੰ ਚੌੜਾ ਕਰੀ ਜਾ ਰਹੇ ਹਾਂ, ਬਿਨਾਂ ਕੋਲੋਂ ਦਰਖਤ ਪੱਟੀ ਜਾ ਰਹੇ ਹਾਂ। ਤੇ ਪੱਟਣਾ ਹੀ ਨਹੀਂ, ਪੱਟਣ ਤੋਂ ਬਾਅਦ ਕੀ ਉੱਥੇ ਉਦਾਂ ਦੇ ਦਰਖਤ ਲੱਗ ਰਹੇ ਨੇ? ਨਹੀਂ ਲੱਗ ਰਹੇ। ਨਿੰਮ ਦੀ ਗੱਲ ਕਰੀਏ ਤਾਂ ਸਾਡੇ ਕਿਤੇ ਵੀ ਰੋਡ ਦੇ ਉੱਤੇ ਦੁਬਾਰੋਂ ਨਿੰਮ ਨਹੀਂ ਲੱਗ ਰਿਹਾ। ਕਿੱਕਰਾਂ ਸਾਡੇ ਰੋਡ ਦੇ ਉੱਤੇ ਖਤਮ ਹੋ ਚੁੱਕੀਆਂ ਨੇ। ਜਿੰਨੇ ਸਾਡੇ ਫਲਦਾਰ ਪੌਦੇ, ਅਸੀਂ ਜਦੋਂ ਬਚਪਨ ਦੇ ਵਿੱਚ ਹੁੰਦੇ ਤੇ ਤਾਂ ਰੱਜ ਰੱਜ ਕੇ ਫਲ ਖਾਂਦੇ, ਰੱਜ ਰੱਜ ਕੇ ਅਮਰੂਦ ਖਾਂਦੇ, ਜਾਮਣਾਂ ਖਾਂਦੇ, ਪਰ ਜਿੰਨੇ ਫਲਦਾਰ ਪੌਦੇ ਨੇ ਉਹ ਖੇਤਾਂ ਦੇ ਵਿੱਚੋਂ ਵੀ ਤੇ ਰੋਡ ਦੇ ਉੱਤੋਂ ਵੀ ਟੋਟਲੀ ਹੀ ਪੱਟੇ ਜਾ ਰਹੇ ਨੇਗੇ। ਤਾਂ ਇਸ ਬਾਰੇ ਬਹੁਤ ਸੋਚਣ ਦੀ ਲੋੜ ਆ, ਕਿਉਂਕਿ ਜੇ ਅਸੀਂ ਨਹੀਂ ਸੋਚਾਂਗੇ ਤਾਂ ਅਸੀਂ ਆਕਸੀਜਨ ਕਿੱਥੋਂ ਲਵਾਂਗੇ? ਕਮਰਸ਼ੀਅਲਾਈਜੇਸ਼ਨ ਨੇ ਆਪਣਾ ਰੂਪ ਦਿਖਾਉਣਾ, ਆਕਸੀਜਨ ਸਾਨੂੰ ਮੁੱਲ ਲੈਣੀ ਪੈਣੀ ਆ। ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਆਉਣ ਵਾਲੀ ਯੂਥ ਨੂੰ, ਜਿੱਥੇ ਉਹ ਐਡੇ ਐਡੇ ਮੈਡੀਕਲ ਦੇ ਉੱਤੇ ਪੈਸਾ ਲਾ ਰਹੀ ਆ, ਆਕਸੀਜਨ ਦੇ ਉੱਤੇ ਵੀ, ਪਾਣੀ ਦੇ ਉੱਤੇ ਵੀ ਪੈਸਾ ਲਾਵੇ। ਅਸੀਂ ਚਾਹੁੰਦੇ ਹਾਂ ਸਾਡਾ ਵਾਤਾਵਰਨ ਬਚਿਆ ਰਹੇ।
ਓਕੇ, thank
ਧੰਨ।
ਨੇ ਇਹ ਸਰਕਾਰਾਂ ਕਹਿੰਦੀਆਂ ਨੇ ਵੀ ਐਂ ਵੀ ਦਰਖਤ ਲਾਉਣੇ ਚਾਹੀਦੇ ਨੇ, ਐਂ ਵੀ ਹਰਿਆਲੀ ਕਰੋ, ਐਂ ਕਰੋ, ਵਾਹ ਕਰੋ, ਪਰ ਆਹ ਸਾਡੇ ਬਜ਼ੁਰਗਾਂ ਦੇ ਪਹਿਲਾਂ ਦੇ ਟਾਈਮ ਤੋਂ ਆ, ਇਹ ਹਜੇ ਤੱਕ ਇਹਨਾਂ ਨੇ ਕੁਝ ਵੀ ਨਹੀਂ ਕਰਿਆ। ਇਹ ਦਰਖਤ ਸਾਡਾ ਵੱਢਣ ਲੱਗ ਰਹੇ ਨੇ। ਕੋਈ ਇੱਕ ਵੀ ਦਰਖਤ ਲਾਇਆ ਹੋਵੇ? ਇਹੋ ਜਿਹੇ ਇਹੋ ਜਿਹੇ ਡਿਵੈਲਪਮੈਂਟ ਨੂੰ ਕੀ ਕਰਾਂਗੇ ਅਸੀਂ, ਜਿਹੜਾ ਸਾਡੇ ਆਉਣ ਵਾਲੇ ਪੀੜ੍ਹੀਆਂ ਵਾਸਤੇ ਖਤਰਨਾਕ ਹੋ ਰਿਹਾ? ਅੱਜ ਤੱਕ ਇਹਨਾਂ ਨੇ ਇੱਕ ਵੀ ਦਰਖਤ ਲਵਾਇਆ ਹੋਵੇ ਜਾਂ ਕੁਝ ਕਰਿਆ ਹੋਵੇ? ਹੱਦੋਂ ਵੱਧ ਦਰਖਤ ਇਸ ਰੋਡ ਦੇ ਉੱਤੇ ਵੱਢੇ ਚੁੱਕੇ ਹਨ। ਇਹਨਾਂ ਦੇ ਜਿਹੜੇ ਨੀਚੇ ਦੇ ਪ੍ਰਸ਼ਾਸਨ ਦੇ ਜੋ ਮੁਲਾਜ਼ਮ ਨੇ, ਜੇ ਕੋਈ ਗਰੀਬ ਬੰਦਾ ਇੱਕ ਜਾਂ ਦੋ ਟਾਹਣੀ ਵੱਢ ਲੈਂਦਾ, ਉਸ ਦੇ ਉੱਤੇ ਕੇਸ ਦਰਜ ਕਰਦੇ ਨੇ, ਪਰ ਅੱਜ ਇਹ ਐਡਾ ਵੱਡਾ ਦਰਖਤ ਵੱਢ ਰਹੇ ਨੇ, ਇਹਨਾਂ ਉੱਤੇ ਕੀ ਕਾਰਵਾਈ ਆ?
ਪਰ ਉਹ
ਇਹ ਆਪਣੇ ਪਿੰਡ ਦੀ ਸ਼ਾਨ ਹੈ ਜੀ ਸਾਡੇ ਦੀ। ਇਹਨੇ ਬਹੁਤ ਜਵਾਕਾਂ ਨੂੰ ਬਜ਼ੁਰਗ ਹੁੰਦੇ ਦੇਖਿਆ ਇਹ ਰੁੱਖ ਨੇ ਜੀ। ਸੋ ਆਪਣਾ ਵੀ ਹੱਕ ਬਣਦਾ ਇਹਨੂੰ ਵੀ ਬਚਾਈਏ, ਜਿੱਥੇ ਤੱਕ ਹੋ ਸਕਦਾ ਇਹਨੂੰ ਰੋਕੀਏ। ਸਰਕਾਰਾਂ ਦਾ ਤਾਂ ਕੰਮ ਆ, ਉਹਨਾਂ ਨੇ ਕਹਿੰਦੇ ਨੇ ਅਸੀਂ ਡਿਜੀਟਲ ਪੰਜਾਬ ਬਣਾਉਣਾ, ਡਿਜੀਟਲ ਇੰਡੀਆ ਬਣਾਉਣਾ। ਹਾਂ ਸਹੀ ਆ, ਡਿਜੀਟਲ ਬਣਾਓ, ਪਰ ਇਹਨਾਂ ਕੰਨੀ ਨਜ਼ਰ ਮਾਰਨੀ ਚਾਹੀਦੀ ਹੈ ਜਿਹੜੇ ਪੁਰਾਣੇ ਦਰਖਤ ਨੇ, ਕਿਉਂ ਉਮਰਾਂ ਲੰਘ ਜਾਂਦੀਆਂ ਨੇ ਇਹਨਾਂ ਨੂੰ, ਵੱਡੇ ਹੁੰਦੇ, ਬਜ਼ੁਰਗ ਹੁੰਦੇ ਆ। ਹੁਣ ਉਹਨਾਂ ਨੂੰ ਜੇ ਆਪਾਂ ਬਚਾਵਾਂਗੇ, ਅੱਜ ਆਪਾਂ ਇਹਨਾਂ ਦੀ ਕੇਅਰ ਕਰਾਂਗੇ, ਤਾਂ ਹੀ ਇਹ ਆਪਾਂ ਨੂੰ ਆਪਣੀ ਕੇਅਰ ਕਰਨਗੇ ਜੀ।
ਜਿਵੇਂ
ਕਿਉਂ ਆਪਾਂ ਜਿੰਨਾ ਪ੍ਰਕਿਰਤੀ ਨਾਲ ਆਪਾਂ ਛੇੜਛਾੜ ਕਰਾਂਗੇ ਤਾਂ ਉਹਦਾ ਆਪਾਂ ਨੂੰ ਅੰਜਾਮ ਬਿਲਕੁਲ ਹੀ ਭੁਗਤਣਾ ਪਊਗਾ, ਉਹ ਸੌ ਪਰਸੈਂਟ ਆਪਾਂ ਨੂੰ ਹੀ ਭੁਗਤਣਾ ਪਊਗਾ। ਸੋ
ਬਿਲਕੁਲ ਜੀ, ਜਿੰਨਾ
ਇਹ ਤੀਜੀ ਚੌਥੀ ਵਾਰ ਆਏ ਨੇ ਹੁਣ ਵੱਢਣੇ ਨੂੰ, ਪਹਿਲਾਂ ਮੋੜ ਤੇ ਆਏ ਨੇ।
ਕਿੰਨਾ ਕੁ ਪਿਆਰ ਹੈ ਇਸ ਦਰਖਤ ਨੂੰ?
ਬਹੁਤ ਜ਼ਿਆਦਾ ਜੀ, ਸਾਰੇ ਉਰੇ ਅੱਡੇ ਦਾ ਕੰਮ ਹੈ ਜੀ, ਛੋਟੇ ਛੋਟੇ ਬੱਚੇ ਬਹਿਣੇ ਥੱਲੇ, ਇੱਕ ਵਿੱਘੇ ਥਾਂ ਜਿਹਦੀ ਛਾਂ ਹੈਗੀ। ਅੱਡੇ ਦਾ ਕੰਮ ਹੈ, ਜੇ ਹੁੰਦਾ ਸੀ ਰੋਕਦੇ ਨਹੀਂ ਤੇ ਅੱਡੇ ਕਰਕੇ ਰੋਕ ਰਹੇ ਜੀ, ਸਾਡਾ ਤਾਂ ਇਹੀ ਘਰ ਹੈ ਜੀ।
ਬਿਲਕੁਲ ਜੀ, ਬਜ਼ੁਰਗ
ਡਿਪਾਰਟਮੈਂਟ ਦੇ ਭਰਤੀ ਆ, ਅਸੀਂ ਤਾਂ ਆਪ ਰੁੱਖ ਬਹੁਤ ਜ਼ਿਆਦਾ ਲਾਇਆ, ਪਰ ਇਹਦਾ B and R P W D ਵੱਲੋਂ ਇਹ ਸਾਨੂੰ ਨਾਲ ਹੋ ਕੇ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀ ਵੀ ਰੋਡ ਇਹ ਚੌੜਾ ਹੋਣਾ, ਵੀ ਆਹ ਰੁੱਖਾਂ ਦੀ ਕਟਾਈ ਕਰਕੇ ਸਾਨੂੰ ਦਿਓ। ਠੀਕ ਹੈ, ਉਸ ਤੋਂ ਬਾਅਦ ਵੀ ਇਹ ਲਿਸਟ ਪਾਸ ਹੋ ਕੇ ਛੇ ਸੌ ਤਿੰਨ ਰੁੱਖ ਟੋਟਲ ਇਸ ਰੋਡ ਦੇ ਉੱਤੇ ਪਹਿਲਾਂ ਮਤਲਬ ਇਹਨਾਂ ਦੀ ਕਟਾਈ ਹੋਈ ਸੀ, ਬਾਕੀ ਸਾਰੇ ਕੱਟੇ ਜਾ ਚੁੱਕੇ, ਸਿਰਫ ਚਾਰ ਪੰਜ ਰੁੱਖ ਇਹ ਬਚਦੇ ਆ। ਇਹ ਵੱਖਰੇ ਵੱਖਰੇ ਨੰਬਰ ਲਏ ਨੇ ਉਹ ਨੰਬਰਾਂ ਦੇ ਹਿਸਾਬ ਨਾਲ। ਤੇ ਇਸ ਤੋਂ ਬਾਅਦ ਮੈਂ ਤਾਂ ਆਪਦੇ ਅ, ਉਹਦੇ ਮੁਤਾਬਕ ਤਾਂ ਅਸੀਂ ਆਪਦੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਤਾ। ਇਹਨੂੰ ਕਟਾਉਣਾ ਰਖਾਉਣਾ ਇਹ ਉਹਨਾਂ ਦੇ ਆਧਾਰ ਖੇਤਰ ਡਿਪਾਰਟਮੈਂਟ ਨੂੰ ਇਹ ਲਿ- ਲਿਖ ਕੇ ਉੱਚ ਅਧਿਕਾਰੀਆਂ ਨੂੰ ਦੇ ਸਕਦੇ ਆ ਦੇ ਸਕਦੇ ਆ ਵੀ ਇਹ ਅ, ਕੱਟਣ ਵੇਲੇ ਜੇ ਬੀ ਐਂਡ ਆਰ ਸਾਨੂੰ ਲਿਖ ਕੇ ਦੇ ਦੇ ਵੀ ਇਹਨਾਂ ਕੱਟਣ ਦਾ ਸਰਦਾ, ਸਾਨੂੰ ਕੋਈ ਇਤਰਾਜ਼ ਨਹੀਂ।
ਵੈਸੇ